ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਤੇ ਮਿੱਠੀ ਗੋਦ ਦੇ ਅੰਦਰ ਕਵੀ ਦਰਬਾਰ ਦੇ ਅੰਦਰ ਸਜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਸ਼ੀਰਸ਼ਕ ਹੈ ਜੀ ਦਸ਼ਮੇਸ਼ ਪਿਤਾ। ਦਸ਼ਮੇਸ਼ ਪਿਤਾ ਜੀ, ਕਰਾਂ ਕੀ ਸਿਫਤ ਤੇਰੀ, ਤੁਸਾਂ ਸਾਰਾ ਪਰਿਵਾਰ ਕੌਮ ਲੇਖੇ ਲਾ ਦਿੱਤਾ। ਵਿਸਾਖੀ ਵਾਲੇ ਦਿਨ ਖਾਲਸਾ ਪੰਥ ਸਜਾ ਕੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਦਿੱਤਾ। ਆਪ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਆਪੇ ਗੁਰ ਚੇਲਾ ਵਾਲਾ ਰਿਸ਼ਤਾ ਬਣਾ ਦਿੱਤਾ। ਜਾਤ ਪਾਤ ਊਚ ਨੀਚ ਭੇਦ ਭਾਵ ਮਿਟਾ ਕੇ ਸਭਨਾਂ ਨੂੰ ਇੱਕੋ ਵਾਟੇ ਅੰਮ੍ਰਿਤ ਛਕਾ ਦਿੱਤਾ। ਦਸ਼ਮੇਸ਼ ਪਿਤਾ ਜੀ, ਕਰਾਂ ਕੀ ਸਿਫਤ ਤੇਰੀ, ਤੁਸਾਂ ਸਾਰਾ ਪਰਿਵਾਰ ਕੌਮ ਲੇਖੇ ਲਾ ਦਿੱਤਾ। ਗੱਤਕੇ ਬਾਜੀ ਸਭ ਥਾਂ ਲੋਹਾ ਮਨਵਾ ਦਿੱਤਾ। ਤੁਸਾਂ ਦੇ ਨਗਾਰੇ ਨੇ, ਰਣਜੀਤ ਨਗਾਰੇ ਨੇ ਬ੍ਰਹਿਮੰਡ ਹਿਲਾ ਦਿੱਤਾ। ਨਰਸੰਗੇ ਦੀਆਂ ਧੁਨੀਆਂ ਆਕਾਸ਼ ਕੰਬਾ ਦਿੱਤਾ। ਖਾਲਸੇ ਜੈਕਾਰਿਆਂ ਬ੍ਰਹਿਮੰਡ ਗੁੰਜਾ ਦਿੱਤਾ। ਦੱਬੇ ਦੱਬੇ ਕੁਚਲੇ ਲਤਾੜੇ ਲੋਕਾਂ ਨੂੰ ਜਗਾ ਦਿੱਤਾ। ਦਸ਼ਮੇਸ਼ ਜੀ ਨੇ ਗਿੱਦੜਾਂ ਨੂੰ ਸ਼ੇਰ ਬਣਾ ਦਿੱਤਾ। ਪ੍ਰਸਾਦੀ ਹਾਥੀ ਕਮਾਲ ਦਾ ਯੌਰ ਵਿਖਾ ਦਿੱਤਾ। ਚਾਰੇ ਦਿਸ਼ਾਵਾਂ ਖੁਸ਼ੀਆਂ ਦਾ ਮਾਹੌਲ ਬਣਾ ਦਿੱਤਾ। ਦਸ਼ਮੇਸ਼ ਪਿਤਾ ਜੀ, ਕਰਾਂ ਕੀ ਸਿਫਤ ਤੇਰੀ, ਤੁਸਾਂ ਸਾਰਾ ਪਰਿਵਾਰ ਕੌਮ ਲੇਖੇ ਲਾ ਦਿੱਤਾ। ਜਮਨਾ ਨਦੀ ਕਿਨਾਰੇ ਦਸ਼ਮੇਸ਼ ਜੀ ਪੈਰ ਧਰ ਕੇ ਸ਼ਹਿਰ ਪਾਂਵਟਾ ਪਾਉਂਟਾ ਸਾਹਿਬ ਵਸਾ ਦਿੱਤਾ। ਤਲਵਾਰ ਇੱਕੋ ਵਾਰ ਨਾਲ ਸ਼ੇਰ ਦੋ ਫਾੜ ਕਰਕੇ ਵੀਰਤਾ ਦਲੇਰੀ ਹਿੰਮਤ ਦਾ ਲੋਹਾ ਮਨਵਾ ਦਿੱਤਾ। ਬਵੰਜਾ ਕਵੀ ਰਚਨਾਵਾਂ ਰਚਦੇ ਤੇ ਸੁਣਾਉਂਦੇ ਰਹੇ। ਦਸ਼ਮੇਸ਼ ਜੀ ਦੀ ਬਾਣੀ ਨੇ ਰੂਹਾਨੀ ਰਾਹ ਪਾ ਦਿੱਤਾ। ਭੰਗਾਣੀ ਯੁੱਧ ਜਿੱਤੇ ਸੱਚ ਦਲੇਰੀ ਵੀਰਤਾ ਕਰਕੇ ਬਾਈ ਧਾਰ ਦੇ ਰਾਜਿਆਂ ਨੂੰ ਸਬਕ ਸਿਖਾ ਦਿੱਤਾ। ਚਮਕੌਰ ਦੀ ਗੜ੍ਹੀ ਵਿੱਚੋਂ ਤਾੜੀ ਮਾਰ ਨਿਕਲੇ, ਤੁਸਾਂ ਸਵਾ ਲੱਖ ਨਾਲ ਇੱਕ ਸਿੰਘ ਲੜਾ ਦਿੱਤਾ। ਮਾਛੀਵਾੜੇ ਦੇ ਜੰਗਲ ਟਿੰਡ ਸਰਾਣਾ ਲਾ ਸੁੱਤੇ, ਉੱਥੇ ਗੁਰਦੁਆਰਾ ਚਰਨ ਕਮਲ ਸਾਹਿਬ ਰਚਾ ਦਿੱਤਾ। ਟੁੱਟੀ ਗੰਢੀ ਚਾਲੀ ਮੁਕਤੇ ਮੁਕਤਸਰ ਰਚਾ ਦਿੱਤਾ। ਗੁਰੂ ਜੀ ਲਿਖ ਜ਼ਫਰਨਾਮਾ, ਗੁਰੂ ਜੀ ਲਿਖ ਜ਼ਫਰਨਾਮਾ, ਔਰੰਗਜ਼ੇਬ ਨੂੰ ਜੜੋਂ ਹਿਲਾ ਦਿੱਤਾ। ਦਸ਼ਮੇਸ਼ ਪਿਤਾ ਜੀ ਜਰੇ ਜਰੇ ਹੋ ਰਹੀ ਸਿਫਤ ਤੇਰੀ, ਅੱਜ ਖਾਲਸਾ ਏਡ ਨੇ ਦੁਨੀਆ ਵਿੱਚ ਲੰਗਰ ਚਲਾ ਦਿੱਤਾ। ਬਾਲਾ ਪ੍ਰੀਤਮ ਜੀ ਚੋਜ ਪਟਨੇ ਕਰਕੇ ਤਖਤ ਸ੍ਰੀ ਹਰਮੰਦਰ ਸਾਹਿਬ ਰਚਾ ਦਿੱਤਾ। ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਭਾਗ ਲਾ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਰਚਾ ਦਿੱਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਸੰਪੂਰਨ ਦਮਦਮੇ ਕੀਤਾ, ਤਖਤ ਸ੍ਰੀ ਦਮਦਮਾ ਸਾਹਿਬ ਰਚਾ ਦਿੱਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਬਣਾ ਕੇ ਨੰਦੇੜ ਤਖਤ ਸ੍ਰੀ ਹਜੂਰ ਸਾਹਿਬ ਰਚਾ ਦਿੱਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਬਣਾ ਕੇ ਮਾਨਵਤਾ ਨੂੰ ਸੱਚੇ ਸ਼ਬਦ ਗੁਰੂ ਲੜ ਲਾ ਦਿੱਤਾ। ਦਸ਼ਮੇਸ਼ ਪਿਤਾ ਜੀ ਤੇਰੇ ਦਰ ਦੇ ਧੱਕੇ ਦੀ ਦਾਤਾ ਨਾ ਕੋਈ ਬਾਂਹ ਫੜੇ। ਦਸ਼ਮੇਸ਼ ਜੀ ਤੇਰੇ ਬਖਸ਼ੇ ਨੂੰ ਨਾ ਦਾਤਾ ਕੋਈ ਰੋਕ ਸਕੇ। ਤੇਰੀ ਮਿਹਰ ਨਾਲ ਦਾਤਾ ਸਿਫਤ ਸਲਾਹ ਹੋ ਸਕੇ, ਤੇਰੀ ਨਜ਼ਰ ਨਾਲ ਦਾਤਾ ਰੂਹਾਨੀ ਪੌੜੀ ਚੜ੍ਹ ਸਕੇ। ਇਕਬਾਲ ਔਗਣ ਭਰਿਆ ਦਿਲੋਂ ਅਰਦਾਸ ਕਰੇ, ਦਸ਼ਮੇਸ਼ ਪਿਤਾ ਜੀ ਫੜੋ ਬਾਂਹ, ਰੋ ਰੋ ਬੇਨਤੀ ਕਰੇ। ਮੈਂ ਅਯਾਨ ਅਗਿਆਨੀ ਮਤਹੀਣ ਫਰਿਆਦ ਕਰੇ, ਬਖਸ਼ ਦਿਓ ਔਗਣ ਮੇਰੇ। ਦਾਤਾ ਜੀ ਅਰਦਾਸ ਕਰੇ, ਬਖਸ਼ ਦਿਓ ਔਗਣ ਮੇਰੇ, ਦਿਲ ਤੋਂ ਅਰਦਾਸ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।